ਸੋ ਦਰਸ਼ਕੋ, ਮੇਰੇ ਨਾਲ ਇਸ ਵਕਤ ਹਲਕਾ ਨਿਹਾਲ ਸਿੰਘ ਵਾਲਾ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜੀਤ ਸਿੰਘ ਜੀ ਬਿਲਾਸਪੁਰ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵਿਧਾਇਕ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਵਿਧਾਇਕ ਸਾਹਿਬ, ਸਭ ਤੋਂ ਪਹਿਲਾਂ ਜਾਣਨਾ, ਤਰਨ ਤਾਰਨ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਪੰਜਾਬ ਸਰਕਾਰ ਹੈ ਕਿੰਨੀ ਕੁ ਸੰਜੀਦਾ ਨਜ਼ਰ ਆ ਰਹੀ ਹੈ, ਜਿੱਥੇ ਵਿਰੋਧੀ ਪਾਰਟੀਆਂ ਇਹ ਦੋਸ਼ ਲਗਾ ਰਹੀਆਂ ਕਿ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵਿਰੋਧੀ ਪਾਰਟੀਆਂ ਕੋਲੇ ਹੋਰ ਕਹਿਣ ਨੂੰ ਕੁਝ ਹੈ ਨਹੀਂ, ਇਸ ਕਰਕੇ ਉਹਨਾਂ ਕੋਲੇ ਇਹੋ ਜਿਹੀਆਂ ਗੱਲਾਂ ਹੀ ਕਰਨ ਕਰ ਰਹੇ ਨੇ।
ਵਿਧਾਇਕ ਸਾਹਿਬ, ਨਵੀਨ ਚਤੁਰਵੇਦੀ ਜਿਹੜੇ ਰਾਜ ਸਭਾ ਦੀ ਚੋਣ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਨਵੀਨ ਚਤੁਰਵੇਦੀ ਨਾਮ ਦੇ ਇੱਕ ਵਿਅਕਤੀ ਨੇ ਜਿਹਨੇ ਨਾਮਾਂਕਨ ਪੱਤਰ ਭਰਨ ਜਾ ਰਹੇ ਨੇ ਔਰ ਉਹਨਾਂ ਨੇ ਨੇ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਦੇ ਲਗਭਗ, ਉਹ ਕਹਿੰਦੇ ਕਿ ਉਹਨਾਂ ਨੇ ਵੈਸੇ ਦਾਅਵਾ ਤਾਂ ਅਠਾਹਠ ਐਮਐਲਏ ਦਾ ਕੀਤਾ, ਪਰ ਉਹ ਕਹਿੰਦੇ ਕਿ ਜਿਹੜੀ ਲਿਸਟ ਹੈ ਮੈਂ ਉਹ ਪਹਿਲਾਂ ਵੀਹ ਐਮਐਲਏ ਦੀ ਲਿਸਟ ਜਾਰੀ ਕਰ ਰਿਹਾ ਕਿ ਜਿਹੜੇ ਮੇਰੇ ਸਿੱਧੇ ਸੰਪਰਕ ਦੇ ਵਿੱਚ ਨੇ। ਇਸ ਬਾਰੇ ਕੀ ਕਹਿਣਾ ਚਾਹੋਗੇ? ਕੀ ਇਹ ਸਿਰਫ ਸਿਆਸੀ ਸਟੰਟ ਹੈ ਜਾਂ ਇਹਦੇ ਪਿੱਛੇ ਕੋਈ ਸੱਚਾਈ ਹੈ ਕਿ ਕਹਿੰਦੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵਿੱਚ ਜਿਹੜੇ ਬਾਗੀ ਸੁਰ ਨਜ਼ਰ ਆ ਰਹੇ ਆ?
ਚਤੁਰਵੇਦੀ ਵਾਕਈ ਇੱਕ ਬੜਾ ਚਤਰ ਇਨਸਾਨ ਆ। ਅਸੀਂ ਇਹਨੂੰ ਬਿਲਕੁਲ ਨਹੀਂ ਜਾਣਦੇ ਇਹ ਕੌਣ ਆ, ਸਾਨੂੰ ਹੁਣ ਪਤਾ ਲੱਗਿਆ ਵੀ ਰਾਜਸਥਾਨ ਦੇ ਰਹਿਣ ਵਾਲਾ।
ਹੂੰ।
ਔਰ ਇਸ ਦੇ ਖਿਲਾਫ ਮੈਂ ਆਪਣੇ ਥਾਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਐਫ ਆਈ ਆਰ ਵੀ ਦਰਜ ਕਰਵਾਈ ਆ ਔਰ ਜਿੰਨੀ ਸਖਤ ਤੋਂ ਸਖਤ ਇਸ ਦੇ ਖਿਲਾਫ ਕਾਰਵਾਈ ਅਸੀਂ ਕਾਰਵਾਈ ਕਰਾਂਗੇ। ਇਸ ਇਨਸਾਨ ਨਾਲ, ਇਸ ਵਿਅਕਤੀ ਨਾਲ ਮੈਂ ਜ਼ਿੰਦਗੀ 'ਚ ਕਦੇ ਮਿਲਿਆ ਨਹੀਂ ਔਰ ਕਦੇ ਕੋਈ ਅਸੀਂ ਸਾਡਾ ਕੋਈ ਰਾਬਤਾ ਨਹੀਂ ਹੋਇਆ, ਕਦੇ ਕਿਸੇ ਪ੍ਰਕਾਰ ਦੀ ਗੱਲ ਨਹੀਂ ਹੋਈ, ਕਦੇ ਕੋਈ ਰਾਜ ਸਭਾ ਦੇ ਮਾਮਲੇ ਨੂੰ ਲੈ ਕੇ ਜਾਂ ਕਿਸੇ ਹੋਰ ਮਾਮਲੇ ਪ੍ਰਤੀ ਵੀ ਕਿਤੇ ਕੋਈ ਗੱਲ ਨਹੀਂ ਹੋਈ। ਮੈਂ ਬਿਲਕੁਲ ਇਸ ਬੰਦੇ ਨੂੰ ਜਾਣਦਾ ਨਹੀਂ ਇਹ ਕੌਣ ਆ, ਪਰ ਇਸ ਬੰਦੇ ਨੇ ਇੱਕ ਬੜੀ ਘਿਨਾਉਣੀ ਹਰਕਤ ਕੀਤੀ ਆ, ਇਸ ਦੇ ਖਿਲਾਫ ਅਸੀਂ ਬਹੁਤ ਸਖਤ ਸਟੈਂਡ ਲਿਆ। ਮੈਂ ਆਪਣੇ ਥਾਣਾ ਨਿਹਾਲ ਸਿੰਘ ਦੇ ਵਿੱਚ ਇਹਦੇ ਖਿਲਾਫ ਪਰਚਾ ਵੀ ਦਰਜ ਕਰਵਾਇਆ ਤੇ ਜੋ ਸਖਤ ਤੋਂ ਸਖਤ ਧਾਰਾਵਾਂ ਹੋਈਆਂ ਅਸੀਂ ਉਹ ਲਾਵਾਂਗੇ ਤੇ ਪੂਰੀ ਇਹਦੇ ਬਣਦੀ ਕਾਰਵਾਈ ਕਰਾਂਗੇ।
ਇਹਦੇ ਪਿੱਛੇ ਕੀ ਨਜ਼ਰ ਆ ਰਿਹਾ ਜੀ ਤੁਹਾਨੂੰ? ਕੀ ਉਹਨਾਂ ਦਾ ਜਿਹੜਾ ਅਜਿਹੇ ਬਿਆਨ ਦੇਣਾ ਜਾਂ ਇਹ ਨਜ਼ਰ ਕਰਨਾ?
ਇਹ ਇਹ ਕੁਝ ਹੋਸ਼ੇ ਲੋਕ ਹੁੰਦੇ ਆ, ਇਹ ਪੜ੍ਹ ਲਿਖ ਵੀ ਜਾਂਦੇ ਆ, ਹੋਰ ਵੀ ਆ, ਇਹ ਨਾਮ ਬਣਾਉਣਾ ਚਾਹੁੰਦੇ ਹੁੰਦੇ ਆ ਵੀ ਸਾਡਾ ਕਿਸੇ ਵੀ ਤਰੀਕੇ ਨਾਲ ਨਾਮ ਬਣੇ, ਸਾਨੂੰ ਲੋਕ ਜਾਣਨ।
ਹੂੰ ਜੀ
ਇਹ ਉਸ ਕਿਸਮ ਦੇ ਲੋਕ ਨੇ, ਇਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ, ਕਿਉਂਕਿ ਜਿਹੜਾ ਨਾਮ ਬਣਾਉਣਾ ਬੰਦਾ ਮਿਹਨਤ ਕਰਕੇ ਬਣਾਉਂਦਾ, ਪਰ ਇਹੋ ਜਿਹੇ ਲੋਕ ਇਹੋ ਜਿਹੀਆਂ ਕੁਝ ਹਰਕਤਾਂ ਕਰਕੇ ਨਾਮ ਬਣਾਉਣ ਦੀ ਕੋਸ਼ਿਸ਼ ਕਰਦੇ ਆ।
ਹੂੰ
ਪਰ ਜਦੋਂ ਹੁਣ ਅੱਜ ਪਰਚੇ ਦਰਜ ਹੋ ਰਹੇ ਆ, ਹੁਣ ਨੂੰ ਪਤਾ ਲੱਗੂ ਕਿਵੇਂ ਨਾਮ ਬਣਦੇ ਹੁੰਦੇ ਆ।
ਜੇ ਦੂਜੇ ਪਾਸੇ ਆਪਾਂ ਜਿਮਨੀ ਚੋਣ ਦੀ ਗੱਲ ਕਰੀਏ ਤਾਂ ਜਿਮਨੀ ਚੋਣ ਦੇ ਵਿੱਚ ਜਿਹੜਾ ਭਾਈ ਸੰਦੀਪ ਸਿੰਘ ਦੇ ਜਿਹੜੇ ਬ੍ਰਦਰ ਹੈ ਮਨਦੀਪ ਸਿੰਘ, ਉਹਨਾਂ ਦੇ ਚੋਣ ਮੈਦਾਨ ਦੇ ਵਿੱਚ ਆਉਣ ਨਾਲ ਜਿਹੜੀਆਂ ਪੰਥਕ ਵੋਟ ਹੈ ਉਹ ਕਿਤੇ ਨਾ ਕਿਤੇ ਪੰਥਕ ਧਿਰਾਂ ਜਿਹੜੀਆਂ ਇੱਕ ਪਾਸੇ ਸ਼ਿਫਟ ਹੁੰਦੀਆਂ ਨਜ਼ਰ ਆ ਰਹੀਆਂ, ਤੇ ਦੂਜੇ ਪਾਸੇ ਜਿਹੜੀ ਸਰਕਾਰ ਦੀ ਜੇ ਗੱਲ ਕੀਤੀ ਜਾਵੇ, ਸਰਕਾਰ ਦੀਆਂ ਕਾਰਗੁਜ਼ਾਰੀ, ਸਰਕਾਰ ਦੇ ਕੀਤੇ ਹੋਏ ਕੰਮ ਇਸ ਜਿਮਨੀ ਚੋਣ ਦੇ ਵਿੱਚ ਕਿੰਨਾ ਕੁ ਮੈਟਰ ਕਰਨਗੇ?
ਹੂੰ
ਕੀ ਸਰਕਾਰ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗੇਗੀ?
ਦੇਖੋ ਜੀ, ਪੰਥ ਹੋਰ ਚੀਜ਼ ਆ, ਇਲੈਕਸ਼ਨ ਹੋਰ ਚੀਜ਼ ਆ। ਇਲੈਕਸ਼ਨਾਂ ਦੇ ਵਿੱਚ ਬੜੇ ਵਾਅਦੇ ਕੀਤੇ ਜਾਂਦੇ ਆ, ਬੜੀਆਂ ਗੱਲਾਂ ਕੀਤੀਆਂ ਜਾਂਦੀਆਂ, ਈਵਨ ਕਿ ਇਲੈਕਸ਼ਨਾਂ ਦੇ ਵਿੱਚ ਲਾਲਚ ਵੀ ਦਿੱਤੇ ਜਾਂਦੇ ਆ। ਇਲੈਕਸ਼ਨ ਦੇ ਵਿੱਚ ਚਾਹੇ ਸਰਪੰਚੀ ਦੀ ਆ ਚਾਹੇ ਕੋਈ ਵੀ ਇਲੈਕਸ਼ਨ ਆ, ਸ਼ਰਾਬਾਂ ਤੱਕ ਦੇ ਵੀ ਸੇਵਨ ਹੁੰਦੇ ਆ।
ਪਰ ਪਰ ਇਸ ਜਿਮਨੀ ਚੋਣ ਦੇ ਵਿੱਚ ਪੰਥਕ ਮੁੱਦੇ ਜ਼ਿਆਦਾ।
ਪੰਥ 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 ਦਾ ਸਾਡੇ ਸਿਰ ਦਾ ਤਾਜ ਹੈ ਜੀ, ਸਾਨੂੰ ਸਾਰੀ ਪੰਥ ਰਾਹੀਂ ਆਉਂਦਾ, ਅਸੀਂ ਪੰਥ ਦੇ ਲੋਕ ਆ।
ਜੀ। ਹੂੰ ਹੂੰ
ਮੈਂ ਮੈਂ ਖੁਦ ਸਵੇਰੇ ਉੱਠ ਕੇ ਰੋਟੀ ਦੀ ਬੁਰਕੀ ਮੂੰਹ 'ਚ ਪਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਦਾ ਜਾਪ ਕਰਦਾ ਔਰ ਸਾਹ ਸਾਹ ਨਾਲ ਅਸੀਂ ਜਾਪ ਕਰਦੇ ਆ।
ਬਿਲਕੁਲ
ਪੰਥ ਹੋਰ ਚੀਜ਼ ਆ, ਇਲੈਕਸ਼ਨ ਹੋਰ ਚੀਜ਼ ਆ।
ਬਿਲਕੁਲ।
ਇਸ ਕਰਕੇ ਪੰਥ ਨਾਲ ਨਹੀਂ ਜੋੜਨਾ ਚਾਹੀਦਾ।
ਪਰ ਜਿਸ ਢੰਗ ਦੇ ਨਾਲ ਇਸ ਜਿਮਨੀ ਚੋਣ ਦੇ ਵਿੱਚ ਜਿਹੜੇ ਪੰਥਕ ਮੁੱਦਿਆਂ ਨੂੰ ਜ਼ਿਆਦਾ ਜਿਹੜਾ ਉਭਾਰਿਆ ਜਾ ਰਿਹਾ, ਕੀ ਇਸ ਨਾਲ ਆਮ ਆਦਮੀ ਪਾਰਟੀ
ਹੂੰ ਪੰਥ ਪੰਥ ਦੇਖੋ, ਪੰਥ ਗੁਰੂ ਨਾਨਕ ਦੇਵ ਜੀ ਦੀ ਸ਼ੁਰੂ ਕੀਤੀ ਹੋਈ ਇੱਕ ਪਰੰਪਰਾ।
ਪਰ ਬਿਲਕੁਲ
ਪੰਥ ਵਿੱਚ ਕੀ ਹੈ, ਗੁਰੂ ਨਾਨਕ ਦੇਵ ਜੀ ਨੇ ਸਾਨੂੰ ਅੱਠ ਮਤਲਬ ਜੰਤਰ ਦਿੱਤੇ ਨੇ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਠੀਕ ਹੈ ਜੀ।
ਕਿਰਤ ਕਰੋ ਜੀ।
ਉਦੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਬਸ ਆਹ ਚੀਜ਼ਾਂ।
ਹੂੰ
ਔਰ ਜਿਹੜਾ ਬੰਦਾ ਇਹ ਚੀਜ਼ਾਂ ਤੋਂ ਬਚ ਜਾਂਦਾ, ਜਿਹੜਾ ਗੁਰੂ ਨਾਨਕ ਦੇਵ ਦੇ ਫਲਸਫੇ ਤੇ ਚੱਲਦਾ, ਚਾਹੇ ਉਹ ਕਿਸੇ ਪਾਰਟੀ ਦੇ, ਚਾਹੇ ਉਹ ਕਿਸੇ ਰਹਿੰਦਾ, ਉਹ ਪੰਥਕ ਇਨਸਾਨ ਆ।
ਹੂੰ ਹੂੰ
ਅਸੀਂ ਪੰਥਕ ਲੋਕ ਆ, ਅਸੀਂ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਆ, ਅਸੀਂ ਗੁਰੂ ਸਾਹਿਬ ਦੇ ਕਹਿ ਲਓ ਵੀ ਹਰ ਇੱਕ ਲਫ਼ਜ਼ ਤੋਂ ਫਲ ਚੜਾਉਣ ਵਾਲੇ ਲੋਕ ਆ। ਇਹਨੂੰ ਪੰਥ ਨਾਲ ਨਹੀਂ ਜੋੜਨਾ ਚਾਹੀਦਾ। ਜਿਹੜੀ ਪੋਲੀਟੀਕਲ ਗੱਲਾਂ ਨੇ, ਪੋਲੀਟੀਕਲ ਸਿਸਟਮ ਆ, ਉਹ ਹੋਰ ਚੀਜ਼ ਆ। ਸੋ ਜਿਹੜਾ ਪੋਲੀਟੀਕਲ ਸਿਸਟਮ ਉਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਲਾਭਤਾਵਾਂ ਹੁੰਦੀਆਂ ਨੇ।
ਕੀ ਨਤੀਜੇ ਦੇਖ ਰਹੇ ਹੋ ਤੁਸੀਂ ਜਿਹੜੀ ਇਸ ਚੋਣ ਦੇ?
ਚੋਣ ਦੇ ਦੇਖੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਹੁਤ ਵੱਡੀ ਪੱਧਰ ਤੇ ਕੰਮ ਕੀਤੇ ਨੇ ਲੋਕਾਂ ਦੇ, ਤੇ ਪੰਜਾਬ ਦੇ ਲੋਕ ਜਾਣਦੇ ਨੇ ਔਰ ਤਰ੍ਹਾਂ ਤਰ੍ਹਾਂ ਦੇ ਲੋਕ, ਉਹਨਾਂ ਨੇ ਪਹਿਲਾਂ ਵੀ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਤੇ ਹੁਣ ਵੀ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣਗੇ। ਜਿਹੜੀ ਪੰਥਕ ਦਾ ਵਾਲੀ ਗੱਲ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਰਹੀ ਹੈ, ਚਾਹੇ ਕਾਂਗਰਸ ਪਾਰਟੀ ਦੀ ਗਵਰਨਮੈਂਟ ਰਹੀ ਹੈ, ਪਰ ਸਭ ਤੋਂ ਵੱਧ ਸਿੱਖ ਜਿਹੜੇ ਸਭ ਤੋਂ ਵੱਧ ਅੰਮ੍ਰਿਤਧਾਰੀ ਲੋਕ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਏ ਨੇ। ਅੱਜ ਵੀ ਨੇ, ਪਹਿਲਾਂ ਵੀ ਸੀ। ਸਾਡੇ ਸਪੀਕਰ ਸਾਹਿਬ ਕਿੱਡੇ ਪੰਥਕ ਨੇ, ਕਿੱਡਾ ਉਹਨਾਂ ਦਾ ਸਿੱਖੀ ਸਰੂਪ ਹੈ, ਕਿੰਨਾ ਨੂੰ ਸਿੱਖੀ ਦਾ ਗਿਆਨ ਆ।
ਜੀ
ਹਾਂ, ਇਸ ਕਰਕੇ ਇਹਨੂੰ ਪੰਥ ਕਹਿ ਕੇ ਨਾ ਅਸੀਂ ਗੱਲ ਨੂੰ ਛੋਟੀ ਕਰ ਦਿੰਦੇ ਹਾਂ। ਪੰਥ ਤਾਂ ਬਹੁਤ ਵੱਡੀ ਚੀਜ਼ ਹੈ ਜੀ, ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡੀ, ਜਿਹਨੂੰ ਸਾਡਾ ਹਮੇਸ਼ਾ ਸਿਰ ਰਹਿੰਦਾ।
ਜੀ ਜੀ ਬਹੁਤ ਬਹੁਤ ਧੰਨਵਾਦ ਵਿਧਾਇਕ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ, ਬਹੁਤ ਧੰਨਵਾਦ।
Thank thank thank.